ਅੱਜ ਆਪਾਂ ਜਿਹੜੀ ਵੀਡੀਓ 'ਚ ਕੋਠੀ ਲੈ ਕੇ ਪਹੁੰਚੇ ਹਾਂ ਜੀ, ਐਨ ਆਰ ਆਈ ਪਰਿਵਾਰ ਦੀ ਕੋਠੀ ਹੈ। ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ ਜੀ। ਸਾਰਾ ਕੰਮ ਮੌਕੇ ਦਾ ਇਹਨਾਂ ਨੇ ਕਰਵਾ ਰੱਖਿਆ ਜੀ। ਤੁਸੀਂ ਕੋਠੀ ਨੂੰ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਕੋਠੀ ਪਸੰਦ ਆਊਗੀ, ਰੇਟ ਤੁਹਾਨੂੰ ਪਸੰਦ ਆਊਗਾ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਘਰ ਹੈ, ਕੋਠੀ ਜਾਂ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫਰੀ ਚ ਆਪਾਂ ਤੁਹਾਡੀ ਐਡ ਲਾ ਦੇਵਾਂਗੇ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਸਸਤੇ ਤੇ ਸੋਹਣੇ ਘਰ ਹਰ ਰੋਜ਼ ਦੇਖਣ ਨੂੰ ਚਾਹੀਦੇ ਨੇ ਤਾਂ ਥੱਲੇ ਆਪਣਾ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਆਪਣੇ ਚੈਨਲ ਨੂੰ Subscribe ਕਰਕੇ ਰੱਖ ਦਿਓ।
ਹਾਂਜੀ, ਇਹ ਮਕਾਨ ਹੈ ਜੀ ਕੁਰਾਲੀ ਮਾਸਟਰ ਕਲੋਨੀ 'ਚ ਵਿਕਾਊ ਹੈ ਮਕਾਨ। ਇਹ ਨਵਾਂ ਬਣਿਆ ਬਿਲਕੁਲ। ਇਹ ਪੰਜ ਮਰਲੇ ਵਿੱਚ ਹੈ, ਆ ਇੱਕ ਸੌ ਪੱਚੀ ਗਜ ਜਗ੍ਹਾ, ਆ ਉੱਚੀ ਉੱਚਾ ਚੱਕ ਕੇ ਬਣਾਇਆ ਸੜਕ ਦੇ ਲੈਵਲ ਤੋਂ ਸਾਢੇ ਤਿੰਨ ਫੁੱਟ। ਕਾਰਨਰ ਦੀ ਕੋਠੀ ਹੈ। ਇਹਦਾ ਕਾਰਨਰ ਤੇ ਗਲੀ ਆਪਣਾ ਸ- ਲੱਗਦੀ ਗਲੀ ਹੈ ਇੱਧਰ ਦੂਜੇ ਪਾਸੇ, ਤੇ ਸਟੀਲ ਲੱਗੀ ਹੈ, ਰੇਲਿੰਗ ਰੇਲਿੰਗ ਹੈ ਤੇ ਲਾਈਟਾਂ ਲੱਗੀਆਂ ਨੇ ਐਲਈਡੀ। ਅੰਦਰ ਹੀ ਵੜਦੇ ਸਾਰੇ ਗੱਡੀ ਨੂੰ ਖੜਾਉਣ ਨੂੰ ਜਗ੍ਹਾ, ਵੱਡੀ ਗੱਡੀ ਖੜਦੀ ਹੈ। ਸਟੈਪ ਚੜ੍ਹ ਕੇ ਫਿਰ ਉੱਤੇ ਮਕਾਨ ਹੈ। ਇੱਧਰ ਇਹ ਪੌੜੀ ਹੈ, ਪੌੜੀ ਨੂੰ ਰੇਲਿੰਗ ਲੱਗੀ ਹੈ, ਉੱਤੇ ਵੀ ਪੌੜੀ ਨੂੰ ਰੇਲਿੰਗ ਲੱਗੀ ਹੈ। ਨਕਸ਼ਾ ਦੋ ਛੱਤਾਂ ਦਾ ਪਾਸ ਹੈ। ਇੱਕ ਬਾਥਰੂਮ ਇੱਥੇ, ਟੂ ਵੀਲਰ ਨੂੰ ਵੀ ਜਗ੍ਹਾ ਹੈਗੀ ਨਾਲ ਪੌੜੀਆਂ ਦੇ ਅੱਗੇ। ਦੂਜੇ ਪਾਸੇ ਇੱਧਰ ਗੱਡੀ ਖੜਦੀ ਹੈ। ਇਹ ਬਾ- ਇੱਕ ਇਹ ਬਾਥਰੂਮ ਇਹ ਹੈ, ਇਹ ਬਾਥਰੂਮ, ਵਿੰਡੋ ਬਾਥਰੂਮ ਚ ਤੇ ਬਾਹਰ ਬਾਹਰ ਬਾਥਰੂਮ। ਇਹ ਡਰਾਇੰਗ ਰੂਮ, ਡਰਾਇੰਗ ਰੂਮ ਬਿਲਕੁਲ ਹੁਣੇ ਤਿਆਰ ਹੋਇਆ, ਉੱਤੇ ਪੀਓਪੀ ਵਗੈਰਾ ਹੋਈ ਹੈ ਤੇ ਇੱਧਰ ਬਾਹਰਲੇ ਤੇ ਵੀ ਪੀਓਪੀ, ਤੇ ਇੱਥੇ ਜਿੱਥੇ ਗੱਡੀ ਖੜਦੀ ਹੈ ਉੱਥੇ ਵੀ ਪੀਓਪੀ ਹੈ। ਇਹ ਆਪਣਾ dining room, dining room dining room ਦੇ ਵਿੱਚ ਇੱਕ ਜਗ੍ਹਾ ਆਪਣਾ ਹੱਥ ਧੋਣ ਵਾਸਤੇ। ਕਿਚਨ ਹੈ ਜੀ, ਐਲ ਸ਼ੇਪ ਸ਼ੇਪ ਹੀ ਹੈ, ਡਬਲ ਇਹਦੇ ਚ ਉਹ ਹੈ ਸਿੰਕ, ਵਿੰਡੋ ਹੈ ਜਿੱਧਰ ਗਰਾਜ ਵੱਲ ਨੂੰ ਤੇ ਦੂਜੇ ਪਾਸੇ ਵੀ ਵੈਂਟੀਲੇਸ਼ਨ ਹੈ, ਤੇ ਉੱਤੇ ਫਿਰ ਵੀ ਉਹ ਵੀ। ਇਹ ਕਮਰਾ ਜੀ ਚੌਦਾਂ ਬਾਈ ਦਸ ਫੁੱਟ।
ਚੌਦਾਂ ਬਾਈ ਦਸ ਫੁੱਟ। ਇਹਦੇ 'ਚ ਵਿੰਡੋ ਬਹੁਤ ਹੈ ਕਮਰੇ 'ਚ, ਕਾਰਨਰ ਤੇ ਕਮਰਾ ਇਹ। ਇਹ ਜੀ ਬਾਥਰੂਮ ਹੈ, ਬਾਥਰੂਮ ਜੁਆਇੰਟ ਹੈ ਦੋਵੇਂ ਕਮਰਿਆਂ ਵਾਸਤੇ, ਇਹ ਜੁਆਇੰਟ ਬਾਥਰੂਮ ਹੈ। ਇਹ ਦੂਜੇ ਨੰਬਰ ਦਾ ਕਮਰਾ ਹੈ, ਇਹ ਬਾਰਾਂ ਬਾਈ ਦਸ ਤਕਰੀਬਨ ਐਸਟੀਮੇਟ ਅਬਾਊਟ, ਉਹ ਚੌਦਾਂ ਬਾਈ ਦਸ। ਪਿਛਲੇ ਪਾਸੇ ਜੀ ਵੈਂਟੀਲੇਸ਼ਨ ਹੈ, ਯਾਰਡ ਹੈ ਸੋਹਣਾ ਖੁੱਲ੍ਹਾ। ਇਹ ਜਗ੍ਹਾ ਵਾਸ਼ਿੰਗ ਵਾਸਤੇ, ਵਾਸ਼ਿੰਗ ਮਸ਼ੀਨ ਵਾਸਤੇ ਟੂਟੀ ਲੱਗੀ ਹੈ। ਇਹ ਸਾਢੇ ਚਾਰ ਫੁੱਟ ਚੌੜਾ ਤੇ ਲੰਬਾਈ ਇਹਦੀ ਹੋ ਜਾਏਗੀ ਪੱਚੀ ਫੁੱਟ। ਤੇ ਐਡਵਾਂਟੇਜ ਹੈ ਪਿਛਲੇ ਪਾਸੇ ਦੀ ਗੇਟ ਨਿਕਲਦਾ, ਇਹ ਗੇਟ ਬਾਹਰ ਜਾਂਦਾ ਹੈਗਾ ਆਪਣਾ ਕਾਰਨਰ ਵਾਲੀ ਜਿਹੜੀ ਸਟਰੀਟ ਹੈ। ਇਹਦੇ ਵਿੱਚ ਵੀ ਇਸ ਤਰ੍ਹਾਂ ਸਟੈਪ ਉਤਰ ਕੇ ਥੱਲੇ ਜਾਣਾ, ਜਿਹੜੀ ਬੜਾ ਹਵਾ ਹਵਾ ਵਗੈਰਾ ਬਹੁਤ ਲੱਗਦੀ ਹੈ ਕਿਉਂਕਿ ਕਾਰਨਰ ਦਾ ਮਕਾਨ ਹੈ। ਹਾਂ, facing to east, east and south, east and south ਨੂੰ ਫੇਸ ਕਰਦਾ ਜੀ। ਇਹਦੀ ਕੀਮਤ ਰੱਖੀ ਹੈ ਜੀ ਅਠਵੰਜਾ ਲੱਖ, ਬਾਕੀ ਹੋਰ ਕੋਈ ਥੋੜ੍ਹਾ ਬਹੁਤਾ ਹੋਵੇ ਬੈਠ ਕੇ ਹੋ ਸਕਦਾ। ਆਪਣਾ ਖਰੜ ਦੇ ਕੋਲ ਪੈਂਦਾ ਜੀ ਕੁਰਾਲੀ ਸ਼ਹਿਰ ਤੇ ਮੋਹਾਲੀ ਦੇ ਨੇੜੇ ਹੈ। ਠੀਕ ਹੈ ਜੀ, ਜੇ ਕਿਸੇ ਨੂੰ ਵੀ ਪਸੰਦ ਹੋਵੇ ਤਾਂ ਦੱਸਣਾ ਜੀ।
ਸਾਰੀ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ ਸੀ। ਕੋਠੀ ਜਮਾ ਨਵੀਂ ਬਣੀ ਹੋਈ ਹੈ ਤੇ ਨਵੀਂ ਮਾਲਕ ਨੇ ਤਿਆਰ ਕਰਵਾਈ ਹੈ ਜੀ। ਸਾਰਾ ਕੰਮ ਮੌਕੇ ਦਾ ਕਰਵਾ ਰੱਖਿਆ ਜੀ, ਕੋਈ ਆਪਾਂ ਨੂੰ ਕੰਮ ਕਰਵਾਉਣ ਦੀ ਲੋੜ ਨਹੀਂ। ਬਾਕੀ ਕੋਰਨਰ ਕੋਠੀ ਬਣੀ ਹੋਈ ਹੈ ਤੇ ਜਿੰਨੀ ਵੀ ਵੀਡੀਓ ਮਾਲਕ ਨੇ ਆਪਣੇ ਕੋਲੇ ਬਣਾ ਕੇ ਭੇਜੀ, ਜਿੰਨੀ ਜਾਣਕਾਰੀ ਇਹਨਾਂ ਨੇ ਦੱਸੀ ਜੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਸਾਰਾ ਕੁਝ ਦੱਸਿਆ ਤੇ ਬਹੁਤ ਸੋਹਣੇ ਢੰਗ ਨਾਲ ਇਹਨਾਂ ਨੇ ਵੀਡੀਓ ਬਣਾਈ ਸੀ। ਬਾਕੀ ਤੁਹਾਨੂੰ ਸਾਰਾ ਕੁਝ ਤਾਂ ਪਤਾ ਲੱਗ ਹੀ ਗਿਆ ਜੀ। ਕੋਰਨਰ ਕੋਠੀ ਇਹ ਤੇ ਸਾਰਾ ਕੁਝ ਵਧੀਆ ਸੀ। ਕੰਮ ਕੀਤਾ ਕਰਾਇਆ ਆਪਾਂ ਨੂੰ ਵਧੀਆ ਮਿਲ ਜੂਗਾ। ਸੀਵਰੇਜ ਦਾ ਕੰਮ ਵਧੀਆ ਹੋਇਆ ਸੀ। ਬਾਕੀ ਜੇ ਆਪਾਂ ਗੱਲ ਕਰੀਏ ਜਗ੍ਹਾ ਦੀ ਤਾਂ ਇੱਕ ਸੌ ਪੱਚੀ ਸਕੁਅਰ ਗਜ਼ ਦੇ ਵਿੱਚ ਕੋਠੀ ਬਣੀ ਹੋਈ ਹੈ। ਇਹ ਕੋਰਨਰ ਕੋਠੀ ਹੈ ਜੀ। ਮਾਲਕ ਕਹਿੰਦੇ ਨੇ ਵੀ ਸਾਰਾ ਪਰਿਵਾਰ ਬਾਹਰ ਰਹਿੰਦਾ ਗਾ, ਬਾਹਰ ਦਾ ਕਰਕੇ ਇਹਨਾਂ ਨੇ ਕੋਠੀ ਆਪਦੀ ਸੇਲ ਕਰਨੀ ਹੈ ਜੀ। ਇੱਥੇ ਕੋਈ ਨਹੀਂ ਰਹਿੰਦਾ, ਤਾਂ ਕਰਕੇ ਵੇਚਣੀ ਹੈ ਕੋਠੀ। ਬਾਕੀ ਕੋਠੀ ਦਾ ਬਹੁਤ ਵਧੀਆ ਕੰਮ ਹੋਇਆਗਾ। ਟੋਟਲ ਜੇ ਆਪਾਂ ਗੱਲ ਕਰੀਏ ਤਾਂ ਤਿੰਨ ਕਮਰੇ ਆਪਾਂ ਨੂੰ ਮਿਲ ਜਾਣਗੇ, ਦੋ ਬਾਥਰੂਮ ਮਿਲ ਜਾਣਗੇ, ਲੋਬੀ, ਕਿਚਨ, ਆਹ ਕੁਛ ਆਪਾਂ ਦੇਖ ਹੀ ਲਿਆ ਸੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ ਜੀ। ਜੇ ਆਪਾਂ ਪੂਰੀ ਲੋਕੇਸ਼ਨ ਦੀ ਗੱਲ ਕਰੀਏ ਜੀ ਤਾਂ ਏਰੀਆ ਹੈਗਾ ਜੀ ਇਹਨਾਂ ਦਾ ਅੰਡਰ ਮਿਊਨਸੀਪਲ ਕੌਂਸਲ ਕੁਰਾਲੀ ਜੀ। ਖਾਸ ਆਪਾਂ ਨੂੰ ਕੁਰਾਲੀ ਕੋਠੀ ਇਹ ਮਿਲੂਗੀ, ਬੱਸ ਸਟਾਪ ਦੇ ਬਿਲਕੁਲ ਨਜ਼ਦੀਕ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਵੀ ਸਕਦੇ ਹੋ ਜੀ। ਬਾਕੀ ਮਾਲਕ ਨੇ ਪੂਰੀ ਜਾਣਕਾਰੀ ਦੱਸੀ ਹੋਈ ਹੈ ਜੀ। ਮਾਲਕ ਨੇ ਆਪਦਾ ਵੱਟਸਅੱਪ ਨੰਬਰ ਵੀ ਦਿੱਤਾ ਸੀ। ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਬਾਹਰਲਾ ਨੰਬਰ ਹੈ ਜੀ। ਵੱਟਸਅੱਪ ਤੇ ਤੁਸੀਂ ਗੱਲ ਕਰ ਸਕਦੇ ਹੋ, ਵੱਟਸਅੱਪ ਤੇ ਫੋਨ ਕਰ ਸਕਦੇ ਹੋ ਜਾਂ ਫਿਰ ਮੈਸੇਜ ਪਾ ਸਕਦੇ ਹੋ, ਗੱਲਬਾਤ ਤੁਹਾਡੀ ਹੋ ਜੂਗੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ, ਕੁਰਾਲੀ ਤੁਹਾਨੂੰ ਕੋਠੀ ਇਹ ਮਿਲ ਜਾਊਗੀ। ਬਾਕੀ ਆਸੇ-ਪਾਸੇ ਦਾ ਏਰੀਆ ਵੀ ਤੁਸੀਂ ਦੇਖ ਲਿਆ ਸੀ, ਸਾਰੀ ਕੋਠੀ ਅੰਦਰੋਂ ਵੀ ਦੇਖ ਲਈ, ਬਾਹਰੋਂ ਵੀ ਦੇਖ ਲਈ। ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਜਰੂਰ ਤੁਹਾਨੂੰ ਕੋਠੀ ਇਹ ਕਿਵੇਂ ਦੀ ਲੱਗੀ ਸੀ। ਠੀਕ ਹੈ ਜੀ, ਕਮੈਂਟ ਜਰੂਰ ਕਰਿਓ, ਆਪਦਾ ਕੀਮਤੀ ਕਮੈਂਟ ਜਰੂਰ ਕਰਿਆ ਕਰੋ। ਵੀਡੀਓ ਪਸੰਦ ਆਈ ਹੈ ਜੀ, ਕੋਠੀ ਪਸੰਦ ਆਈ ਹੈ, ਇੱਕ ਲਾਈਕ ਤੇ ਇੱਕ Subscribe ਕਰਨਾ ਤਾਂ ਬਣਦਾ ਜੀ। ਥੱਲੇ ਜਿਹੜਾ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜਰੂਰ ਦੱਬ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪ ਦਾ ਆਪਣਾ ਚੈਨਲ Home sale market. ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਕੀ ਕਰਨਾ ਜੀ, ਇੱਕ ਵੀਡੀਓ ਪੂਰੀ ਵਧੀਆ ਬਣਾਉਣੀ ਹੈ ਤੇ ਕੁਝ ਕੁ ਫੋਟੋਆਂ ਜੀ, ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾਂ ਫ੍ਰੀ 'ਚ ਆਪਾਂ ਐਡ ਲਾ ਦਾਂਗੇ, ਆਪਣੇ ਕੋਲੇ ਭੇਜ ਦਿਓ ਸਾਰਾ ਕੁਝ ਤੇ ਨਾਲ ਦੀ ਨਾਲ ਆਪਾਂ ਐਡ ਲਾ ਦਾਂਗੇ ਤੇ ਸੇਲਿੰਗ ਦਾ ਪ੍ਰੋਸੀਜਰ ਸ਼ੁਰੂ ਹੋ ਜਾਊਗਾ ਨਾਲ ਦੀ ਨਾਲ ਹੀ ਜੀ। ਬਾਕੀ ਬਹੁਤ ਪਿਆਰ ਦਿੰਦੇ ਹੋ ਤੁਸੀਂ ਵੀਡੀਓ ਨੂੰ, ਚੈਨਲ ਨੂੰ, ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ ਜੀ। ਤੇ ਮਿਲਦੇ ਹਾਂ ਜੀ ਆਪਾਂ ਜਲਦੀ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਕੱਲ ਨੂੰ ਇੱਕ ਹੋਰ ਆਪਾਂ ਨਵੀਂ ਵੀਡੀਓ ਸਸਤਾ ਜਿਹਾ ਘਰ ਲੈ ਕੇ ਪਹੁੰਚਾਂਗੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।